ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਜੋ, ਆਜੋ, ਆਜੋ,
ਆਜੋ, ਆਜੋ, ਜੁੜ ਜਾਓ ਜੀ, ਜੁੜ ਜਾਓ। ਬਾਈ Binnu Dhillon ਅੱਜ ਨਾਲ ਤੇ Balkar Sidhu.
ਬਾਈ Karamjit Anmol ਹੈ, ਬਾਈ Balkar Sidhu by.
And Satinder Dhillon and Manjeet Sidhu.
Manjeet Singh Sidhu ਉਰਫ ਲਾਲੀ।
ਲਾਲੀ।
ਕਿਆ ਬਾਤ ਹੈ ਬਾਈ। ਅੱਜ ਅਸੀਂ ਫਿਰਦੇ ਹਾਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ Karamjit Anmol। ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ।
ਜਲਾਲ, ਜਲਾਲ ਤੋਂ ਪਹਿਲਾਂ ਖਾਮਾ। ਹਾਂਜੀ ਹਾਂ, ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ। ਭਰਾ ਕਰਕੇ ਆਏ ਸੀ, ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਆ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ, Karamjit Anmol ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ।
ਬਹੁਤ ਪਿਆਰ ਮਿਲਦਾ।
ਬਹੁਤ ਪਿਆਰ। ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ ਸਾਡਾ Karamjit Anmol ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Karamjit Anmol ਬਾਈ ਫੜੀ ਇਹਨੂੰ ਪੂਰੇ।
ਹਾਂਜੀ। ਹਾਂਜੀ, thank you by, thank you.
ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ, ਜਿਹੜਾ ਬਾਈ ਕੰਮੀਆਂ ਦੇ ਵਿਹੜੇ।
ਹਾਂ, ਹਾਂ।
ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ।
ਆਹ ਕਿਆ ਬਾਤ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you Binnu ਭਾਜੀ।
ਬਾਈ, ਬਾਬਾ ਜੀ ਚੜ੍ਹਦੀਆਂ ਕਲਾ 'ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ।
ਮੈਂ ਅੱਜ ਮੇਰੇ ਵੀਰ Binnu Dhillon ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ, ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬਿੰਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ, ਅੱਜ ਭਾਗ ਲੱਗ ਗਏ।
ਵਾਹਿਗੁਰੂ, ਵਾਹਿਗੁਰੂ।
ਹਾਂਜੀ, ਧਰਤੀ ਨੂੰ ਇੱਥੇ ਬਹੁਤ ਖੁਸ਼ੀ ਮਿਲੀ।
ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖਣ। ਵੀਰ ਹੋਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ, ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ। ਕਿਆ ਬਾਤ ਹੈ ਬਾਈ, ਕਿਆ ਬਾਤ ਹੈ ਬਾਈ। ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ ਹੈ। ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ। ਬਾਈ ਨੇ ਸਰਪੰਚ ਖੜਾ ਕੀਤਾ। ਜਿਹੜੇ ਜਿੱਥੇ ਜਿੱਥੇ ਜਾਂਦੇ ਹਾਂ ਅਸੀਂ, ਬਾਈ ਕੰਮ ਦੱਸੋ ਕਹਿੰਦਾ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਹੈ ਨਾ ਵੀ ਸਾਡੇ ਆਹ ਪਿੰਡ ਹੋ ਗਏ।
ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ ਗਏ,
ਆਹ ਕੰਮ ਹੋ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ। ਸੋ ਬਾਈ, ਵਾਹਿਗੁਰੂ ਸੁਮੱਤ ਬਖਸ਼ਣ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਅੱਗੇ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ।
ਹੁਣ ਤਾਂ ਦੋ ਹੋ ਗਏ ਜੀ।
ਹਾਂ, ਹਾਂ, ਬਾਬਾ ਕਿਰਪਾ ਕਰੇ।
ਸਾਨੂੰ। ਬਿਲਕੁਲ। ਮਾਨ ਸਾਹਿਬ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਸੰਗਰੂਰੋਂ ਇੱਥੇ ਭੇਜਤਾ ਵੀਰ ਨੂੰ।
ਮਾਨ ਸਾਹਿਬ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਔਰ ਪਾਰਲੀਮੈਂਟ 'ਚ ਆਵਾਜ਼ ਬਾਈ ਦੋਨਾਂ ਦੀ ਬਾਹਲੀ ਤਿੱਖੀ ਹੈ, ਉੱਥੇ ਗੂੰਜੂਗੀ, ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਹੋਣਾਂ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਦੇ। Thank you, thank you so much, ਬਹੁਤ ਧੰਨਵਾਦ ਕਰਮਜੀਤ ਵੀਰ।
Thank you ਵੀਰੇ, thank you ਜੀ, ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
Thank you, thank you.
ਆਓ ਜੀ ਬਾਈ, ਮਿਲਦੇ ਆ ਮਹਾਰਾਜ ਫਿਰ ਰਾਮਪੁਰੇ।
ਚੜ੍ਹਦੀਆਂ ਕਲਾ 'ਚ। ਸਤਿ ਸ੍ਰੀ ਅਕਾਲ, ਚੜ੍ਹਦੀਆਂ ਕਲਾ 'ਚ ਰਹੇ ਵਾਹਿਗੁਰੂ।
ਬਾਈ ਕੀ ਆਖਿਆ ਮਨਜੀਤ?
ਕੀ ਕਹਿੰਦਾ?
ਫੋਨ ਹੈ ਤੁਹਾਡੇ ਸਟਾਫ ਦਾ। ਅੱਛਾ, ਆਇਆ ਸੀ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਜੋ, ਆਜੋ, ਆਜੋ।
ਆਜੋ, ਆਜੋ, ਜੁੜ ਜਾਓ ਜੀ, ਜੁੜ ਜਾਓ। ਬਾਈ Binnu Dhillon ਅੱਜ ਨਾਲ ਤੇ
ਬਾਈ Karamjit Anmol ਹੈ, ਬਾਈ Balkar Sidhu by.
Balkar Sidhu. And Satinder Dhillon and Manjeet Sidhu.
Manjeet Singh Sidhu ਉਰਫ ਲਾਲੀ।
ਲਾਲੀ।
ਕਿਆ ਬਾਤ ਹੈ ਬਾਈ। ਅੱਜ ਅਸੀਂ ਫਿਰਦੇ ਹਾਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ Karamjit Anmol। ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ।
ਜਲਾਲ, ਜਲਾਲ ਤੋਂ ਪਹਿਲਾਂ ਕੰਮ। ਹਾਂ ਜੀ ਹਾਂ, ਸਾਰੇ ਪਿੰਡ ਬਾਈ ਇੱਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ, ਭਰਾ ਕਰਕੇ ਆਏ ਸੀ, ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਆ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ, ਵੱਡੀ ਗੱਲ ਸਾਡੇ ਵਾਲੇ ਇੱਧਰਲੇ ਪਾਸੇ ਮਿਲਣਾ ਨਹੀਂ, Karamjit Anmol ਵਰਗਾ। ਸਾਰੇ ਪਾਸੇ ਅਸੀਂ ਤਾਂ ਇਹੀ ਕਹਿੰਦੇ ਆ।
ਬਹੁਤ ਪਿਆਰ ਮਿਲਦਾ।
ਬਹੁਤ ਪਿਆਰ। ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ ਬਾਈ, ਇਹੋ ਜਿਹਾ।